ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਕਾਲਾ ਮੰਝ ਤੋਂ ਹੈ, ਜਿੱਥੇ ਕਿ ਪਿੰਡ 'ਚ ਮੌਜੂਦ ਇੱਕ ਸਰਕਾਰੀ ਸਕੂਲ ਅੰਦਰ ਦੋ ਚੋਰ ਵੜ ਗਏ, ਪਰੰਤੂ ਸਕੂਲ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਚੋਰਾਂ ਦੀ CCTV video ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋ ਚੋਰ ਸਕੂਲ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਉਹਨਾਂ ਵੱਲੋਂ ਦਰਵਾਜ਼ਾ ਤੋੜਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਟਨਾ ਦਾ ਜਿਵੇਂ ਹੀ ਸਕੂਲ ਪ੍ਰਬੰਧਕਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਮੌਕੇ ਤੇ ਪਹੁੰਚ ਗਏ ਤੇ ਇਸ ਦੀ ਸੂਚਨਾ ਤੁਰੰਤ ਮੁਕੇਰੀਆਂ ਪੁਲਿਸ ਨੂੰ ਦਿੱਤੀ। ਜਾਣਕਾਰੀ ਦਿੰਦਿਆਂ ਸਕੂਲ ਪ੍ਰਿੰਸੀਪਲ ਸੁਖਜੀਤ ਕੌਰ ਨੇ ਦੱਸਿਆ ਕਿ ਉਹ ਸਕੂਲ ਨੂੰ ਬੰਦ ਕਰਕੇ ਘਰ ਚਲੇ ਗਏ ਸਨ ਤਾਂ ਇਸ ਦੌਰਾਨ ਪਿੱਛਿਓਂ ਦੋ ਚੋਰ ਸਕੂਲ ਅੰਦਰ ਦਾਖਲ ਹੋ ਗਏ, ਜਿਨ੍ਹਾਂ ਵੱਲੋਂ ਕਮਰਿਆਂ ਦੇ ਦਰਵਾਜ਼ੇ ਭੰਨੇ ਗਏ, ਪਰੰਤੂ ਉਹਨਾਂ ਦੇ ਹੱਥ ਕੁਝ ਵੀ ਨਹੀਂ ਲੱਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੁਕੇਰੀਆਂ ਤੋਂ HoshiarpurNews ਦੇ ਨਾਲ ਦਿਲਬਾਗ ਸਿੰਘ ਰਾਏ ਦੀ ਰਿਪੋਰਟ।
ਜੀ ਮੈਡਮ, ਕੀ ਘਟਨਾ ਘਟੀ ਜਿਹੜੀ ਕੱਲ੍ਹ ਦੀ ਚੋਰੀ ਦੀ?
ਸਰ, ਅਸੀਂ ਆਪਣਾ ਟਾਈਮ ਦੇ ਉੱਪਰ 2 ਵਜੇ ਪੂਰੇ ਲੌਕ ਵਗੈਰਾ ਲਗਾ ਕੇ ਚਲੇ ਗਏ ਸੀ ਤੇ ਸਾਡੇ ਜਾਣ ਤੋਂ ਕੋਈ 2:45 ਦੇ ਆਸ-ਪਾਸ ਦੋ, ਇੱਕ ਮੋਨਾ ਹੈਗੇ ਤੇ ਇੱਕ ਸਰਦਾਰ ਜੀ ਲੱਗਦੇ ਆ, ਉਹਨੇ ਫੇਸ ਕਵਰ ਕੀਤੇ ਹੋਏ ਸੀਗੇ ਤੇ ਸਾਡੇ ਬਰਾਂਡੇ ਵਿੱਚ ਨਜ਼ਰ ਆਏ ਸਾਨੂੰ CCTV next day ਆਉਣ ਤੇ। ਨੈਕਸਟ ਡੇ ਜਦੋਂ ਆਏ ਤੇ ਸਾਡਾ ਮੇਨ ਜਿਹੜਾ ਰੂਮ ਹੈਗਾ ਉਹਦਾ ਤਾਲਾ ਨਹੀਂ ਸੀ ਹੈਗਾ, ਜਸਟ ਕੁੰਡੀ ਲੱਗੀ ਹੋਈ ਸੀਗੀ। ਜਦੋਂ ਦੇਖਿਆ ਤੇ ਬਾਕੀ ਰੂਮ ਜਿਹੜੇ ਸੀਗੇ CCTV we on ਕਰਕੇ ਦੇਖਿਆ ਤੇ ਫਿਰ ਪਤਾ ਲੱਗਾ ਵੀ ਦੋ ਜਣੇ ਜਾਈਏ 2:45 ਵਜੇ ਐਂਟਰ ਹੁੰਦੇ ਆ। ਫਿਰ ਉਹ ਹੌਲੀ ਹੌਲੀ ਸਾਰੇ ਰੂਮਸ ਖੋਲ੍ਹਦੇ ਆ ਤੇ ਕਮਰਿਆਂ ਵਿੱਚ ਘੁੰਮਦੇ ਪਏ ਆ। ਤੇ ਵੈਸੇ ਨੁਕਸਾਨ ਤੇ ਸਾਡਾ ਕੋਈ ਐਡਾ ਸਾਨੂੰ ਨਜ਼ਰ ਆ ਨਹੀਂ ਰਿਹਾ, ਬਾਕੀ ਸਭ ਸਮਾਨ ਸਾਡਾ ਸਹੀ ਸਲਾਮਤ ਹੀ ਹੈ। ਪਰ ਇਹ ਹੈ ਵੀ ਬੱਚਿਆਂ 'ਚ ਹੁਣ ਖੌਫ ਬਣਿਆ ਹੋਇਆ, ਸਾਡੇ 'ਚ ਵੀ ਬਣਿਆ ਹੋਇਆ ਵੀ ਨੈਕਸਟ ਟਾਈਮ ਆਉਣ ਤੇ ਪਤਾ ਨਹੀਂ ਕੀ ਨੁਕਸਾਨ ਕਰਨਗੇ ਸਾਡਾ। ਤੇ ਸਾਡੇ ਲੌਕਸ ਖਰਾਬ ਕਰ ਗਏ ਆ ਸਾਡੇ।
ਕਿੰਨੇ ਵਿਅਕਤੀ ਸੀ ਜੀ?
2:45 ਵਜੇ ਦੇ ਆਸ-ਪਾਸ।
ਵਿਅਕਤੀ ਕਿੰਨੇ ਬੰਦੇ?
ਦੋ ਜਣੇ ਸੀ ਸਰ।
ਦੋ ਜਣੇ।
ਦੋ ਜਣੇ ਸੀ।
ਕਾਹਦੇ ਤੇ ਆਏ, ਬਾਈਕ ਤੇ ਸੀਗੇ?
ਸਰ, ਇਹ ਨਹੀਂ ਪਤਾ ਸਾਨੂੰ ਪੈਦਲ ਆਏ ਜਾਂ ਕਿੱਦਾਂ ਆਏ। ਸਾਨੂੰ ਸਿਰਫ ਅੰਦਰ ਆਪਣੀ ਹੱਦ ਦੇ ਅੰਦਰ ਜਿੱਥੇ ਕੈਮਰਾ ਨਜ਼ਰ ਆਉਂਦੀ ਫੁਟੇਜ, ਉੱਥੋਂ ਨਜ਼ਰ ਆਉਂਦਾ ਬਰਾਂਡੇ 'ਚ।
ਸੀਸੀ ਫੁਟੇਜ ਵੀ ਹੈ ਆਪਣੇ ਕੋਲ?
ਹਾਂਜੀ, ਹਾਂਜੀ, ਬਿਲਕੁਲ ਹੈ ਸਰ।
ਤੇ ਨੁਕਸਾਨ ਕਿੰਨਾ ਕੁ ਹੋਇਆ ਆਪਣਾ ਸਕੂਲ ਦਾ?
ਨੁਕਸਾਨ ਸਰ ਉਹੀ ਲੌਕਸ ਵਗੈਰਾ ਤੋੜ ਗਏ, ਇੱਕ ਇੰਟਰਲੌਕ ਖਰਾਬ ਕਰ ਗਏ, ਇੱਕ ਮੇਨ ਲੌਕ ਤੋੜ ਗਏ ਸਾਡਾ। ਬਾਕੀ ਤੇ ਸਮਾਨ ਸਾਡਾ ਠੀਕ ਠਾਕ ਹੀ ਹੈ। ਉਹ ਕੀ ਕਿਹੜੇ ਮਕਸਦ ਨਾਲ ਆਏ, ਇਹ ਸਾਨੂੰ ਸਮਝ ਨਹੀਂ ਆਇਆ। ਜਾਣ ਲੱਗੇ ਫਿਰ ਉਹ ਸਾਰੇ ਦਰਵਾਜ਼ੇ ਲੌਕ ਕਰਕੇ ਗਏ ਪ੍ਰੋਪਰ। ਜਿੱਥੇ ਅਸੀਂ ਚਾਬੀਆਂ ਟੰਗਦੇ ਆ ਉੱਥੇ ਚਾਬੀਆਂ ਟੰਗ ਕੇ ਗਏ ਆ। ਮਤਲਬ ਇਹ ਤੇ ਸਿਰਫ ਉਹ ਜਿਹੜਾ ਲੌਕ ਤੋੜ ਦਿੱਤਾ, ਉਹਨੂੰ ਕੁੰਡੀ ਲਗਾ ਕੇ ਗਏ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.